ਸ਼ਬਦ ਨੂੰ ਕਮਾਉਣਾ ਦੋ ਤਰ੍ਹਾਂ ਦਾ, ਮੈਂ ਬੇਨਤੀ ਕਰ ਦਿਆਂ, ਜਿਵੇਂ ਸ਼ਸਤਰ ਨੂੰ ਚਲਾਉਣ ਵਾਸਤੇ ਦੋ ਤਰੀਕੇ ਵਰਤੇ ਜਾਂਦੇ ਨੇ। ਇੱਕ ਤਾਂ ਉਹਨੂੰ ਚਲਾਇਆ ਜਾਂਦਾ ਹੈ ਸਾਧ ਸੰਗਤ, ਤੇ ਦੂਸਰਾ ਉਹਨੂੰ ਚਲਾਉਣ ਦੀ ਜੁਗਤ ਚਾਹੀਦੀ ਹੈ। ਦੋ ਚੀਜ਼ਾਂ ਚਾਹੀਦੀਆਂ ਨੇ। ਜੇ ਦੋ ਇਕੱਠੀਆਂ ਨਹੀਂ ਹੁੰਦੀਆਂ, ਸ਼ਸਤਰ ਕੰਮ ਨਹੀਂ ਦੇ ਸਕਦਾ। ਸ਼ਬਦ ਵੀ ਇਸੇ ਤਰ੍ਹਾਂ ਦਾ ਹੈ। ਸ਼ਬਦ ਨੂੰ ਜਪਣਾ ਸ਼ਸਤਰ ਨੂੰ, ਸ਼ਬਦ ਨੂੰ ਚਲਾਉਣਾ ਹੈ। ਜਪਣ ਤੋਂ ਬਿਨਾਂ ਉਹ ਕਿਵੇਂ ਚੱਲੇਗਾ? ਜਪਣ ਦਾ ਜੇ ਅਭਿਆਸ ਨਹੀਂ ਸ਼ਬਦ ਨੂੰ, ਤੇ ਉਹਦੀ ਸ਼ਕਤੀ ਕਿਵੇਂ ਬਣੇਗੀ, ਉਹਦੀ ਤਾਕਤ ਕਿਵੇਂ ਬਣੇਗੀ? ਪਰ ਜਪ ਤਾਂ ਲਿਆ, ਪਰ ਅੰਦਰਲੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਸਿੱਧਾ ਨਹੀਂ ਕੀਤਾ, ਕੀ ਪਤਾ ਉਹ ਸ਼ਸਤਰ ਕਿੱਧਰ ਨੂੰ ਚੱਲ ਜਾਏ। ਸ਼ਬਦ ਇਸ ਤਰ੍ਹਾਂ ਦੀ ਚੀਜ਼ ਹੈ। ਇਸ ਕਰਕੇ ਦੋਵੇਂ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨੇ, ਸ਼ਸਤਰ ਦੇ ਸੰਬੰਧ ਵਿੱਚ ਤੇ ਸ਼ਬਦ ਦੇ ਸੰਬੰਧ ਵਿੱਚ। ਸਿੱਖੀ ਵਿੱਚ ਇਹ ਦੋਵੇਂ ਸ਼ਕਤੀਸ਼ਾਲੀ ਨੇ, ਦੋਵਾਂ ਵਿੱਚ ਤਾਕਤ ਹੈ, ਸ਼ਬਦਾਂ ਵਿੱਚ ਵੀ ਤਾਕਤ ਹੈ। ਸ਼ਬਦ ਬੰਦੇ ਦੀ ਸੁਰਤ ਨੂੰ ਬਦਲਦੇ ਨੇ, ਸ਼ਸਤਰਾਂ ਨਾਲ ਸਰੀਰ ਦੀ ਰਾਖੀ ਕੀਤੀ ਜਾ ਸਕਦੀ ਹੈ। ਦੋਵੇਂ ਇਕੱਠੇ ਕਰ ਦਿੱਤੇ ਗੁਰੂ ਸਾਹਿਬ ਨੇ। ਪਰ ਸ਼ਬਦ ਅੰਦਰ ਨੂੰ ਤਬਦੀਲ ਤਾਂ ਕਰੇਗਾ। ਸ਼ਸਤਰ ਨੇ ਬਾਹਰਲੇ ਦੁਸ਼ਟਾਂ ਨੂੰ ਮਾਰਨਾ ਹੈ, ਸ਼ਬਦ ਨੇ ਅੰਦਰਲੇ ਦੁਸ਼ਟਾਂ ਨੂੰ ਮਾਰਨਾ ਹੈ। ਅੰਦਰ ਜਿਹੜੇ ਬੁਰਾਈਆਂ ਦੇ ਹਿੱਸੇ ਵੱਧ ਗਏ, ਜਿਵੇਂ ਇੱਕ ਮਾਲੀ ਬਾਗ ਵਿੱਚ ਵਧੀਆਂ ਹੋਈਆਂ ਟਹਿਣੀਆਂ ਨੂੰ ਕੱਟਦਾ, ਉਹ ਕਾਹਦੇ ਨਾਲ? ਕਿਸੇ ਔਜ਼ਾਰ ਦੇ ਨਾਲ, ਕਿਸੇ ਸ਼ਸਤਰ ਦੇ ਨਾਲ। ਤਾਂ ਸ਼ਬਦ ਨੇ, ਗੁਰਬਾਣੀ ਦੇ ਅਭਿਆਸ ਨੇ ਸਾਡੇ ਅੰਦਰਲੀਆਂ ਬੁਰਿਆਈਆਂ ਨੂੰ ਖਤਮ ਕਰਨਾ ਹੈ, ਮਾਰਨਾ ਹੈ। ਪਰ ਉਹ ਤਾਂ ਕਰਨਗੀਆਂ ਜੇ ਉਹਦੀ ਜੁਗਤ ਆਏਗੀ। ਇੱਕ ਤਾਂ ਗੁਰਬਾਣੀ ਨੂੰ ਜਪਣਾ, ਇੱਕ ਜਪਣ ਦੇ ਵੇਲੇ ਵਿਚਾਰਧਾਰਾ ਸ਼ੁੱਧ ਰੱਖਣੀ, ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ। ਇਹ ਗੱਲ ਯਾਦ ਰੱਖਣਾ, ਜੇ ਗੁਰਬਾਣੀ ਪੜ੍ਹਦਿਆਂ ਕਈ ਕਈ ਸਾਲਾਂ ਤੋਂ ਜ਼ਿੰਦਗੀ ਵਿੱਚ ਤਬਦੀਲੀ ਨਹੀਂ ਆ ਰਹੀ, ਉਹਦਾ ਕਾਰਨ ਹੈ ਜਪਦਾ ਠੀਕ ਹੈ, ਪੜ੍ਹਦਾ ਠੀਕ ਹੈ। ਕਈ ਵਾਰੀ ਭੁਲੇਖਾ ਪੈ ਜਾਂਦਾ ਸੀ ਕਿਤੇ ਬਾਣੀ ਗਲਤ ਤਾਂ ਨਹੀਂ ਪੜ੍ਹ ਰਹੇ, ਕਿਤੇ ਉਚਾਰਨ ਗਲਤ ਤੇ ਨਹੀਂ, ਜਾਂ ਅਸੀਂ ਕਹਿੰਦੇ ਆ ਵੀ ਅਰਥ ਪਤਾ ਲੱਗਣ ਬਹੁਤੇ ਤਾਂ ਬਾਣੀ ਅਸਰ ਕਰੇ। ਪਰ ਹੋ ਸਕਦਾ ਹੈ ਪੜ੍ਹਨ ਵਾਲਾ ਹਿੱਸਾ ਅਸੀਂ ਕਰਦੇ ਗਏ, ਪਰ ਜਿਹੜੇ ਮਨ ਦੇ ਨਾਲ ਬਾਣੀ ਪੜ੍ਹ ਰਹੇ ਸਾਂ ਉਹਦੇ ਅੰਦਰਲੀ ਦਸ਼ਾ ਜਿਹੜੀ ਹੈ, ਉਹਦੀ ਅੰਦਰਲੀ ਨੀਅਤ ਜਿਹੜੀ ਉਹ ਸ਼ੁੱਧ ਨਹੀਂ ਹੈ। ਉਹ ਵੀ ਸ਼ੁੱਧ ਚਾਹੀਦੀ। ਉਹਦੇ ਵਿੱਚ ਭਾਵਨਾ ਚਾਹੀਦੀ ਹੈ, ਉਹਦੇ ਵਿੱਚ ਇਹ ਰਹਿਣਾ ਚਾਹੀਦਾ ਹੈ ਕਿ ਮੇਰਾ ਵੀ ਭਲਾ ਹੋਵੇ ਤੇ ਸਾਰਿਆਂ ਦਾ ਭਲਾ ਹੋਵੇ। ਇਹ ਭਾਵ ਰੱਖ ਕੇ ਜੇ ਬਾਣੀ ਪੜ੍ਹੀ ਜਾਏ, ਬਾਣੀ ਅਸਰ ਕਰੇਗੀ ਜ਼ਰੂਰ, ਸ਼ਬਦ ਜ਼ਰੂਰ ਪ੍ਰਭਾਵ ਪਾਏਗਾ। ਤੇ ਜੇ ਮਨੁੱਖ ਸਵਾਰਥੀ ਰਿਹਾ, ਜੇ ਉਹਦੀ ਵਿਚਾਰਧਾਰਾ ਛੋਟੀ ਰਹਿ ਗਈ, ਕਮਜ਼ੋਰ ਰਹਿ ਗਈ, ਯਾਦ ਰੱਖਣਾ ਬਾਣੀ ਉਹਦੇ ਜੀਵਨ ਵਿੱਚ ਬਹੁਤਾ ਅਸਰ ਨਹੀਂ ਕਰੇਗੀ, ਪ੍ਰਭਾਵ ਨਹੀਂ ਪਾਏਗੀ, ਰਸ ਨਹੀਂ ਬਣੇਗਾ, ਜੀਵਨ ਵਿੱਚ ਆਨੰਦ ਨਹੀਂ ਆਏਗਾ। ਇਸ ਕਰਕੇ ਸ਼ਬਦ ਦੀ ਸ਼ਕਤੀ ਤੇ ਸ਼ਸਤਰ ਦੀ ਸ਼ਕਤੀ, ਦੋ ਚੀਜ਼ਾਂ ਸਾਨੂੰ ਸਤਿਗੁਰੂ ਨੇ ਦਿੱਤੀਆਂ ਨੇ। ਸ਼ਸਤਰ ਦਾ ਮਤਲਬ ਸਰੀਰ ਵਿੱਚ ਸ਼ਕਤੀ ਹੋਣੀ ਚਾਹੀਦੀ ਹੈ, ਸ਼ਬਦ ਦਾ ਮਤਲਬ ਆਤਮਾ ਬਲਵਾਨ ਹੋਣੀ ਚਾਹੀਦੀ ਹੈ। ਸ਼ਸਤਰ ਦਾ ਮਤਲਬ ਬਾਹਰਲਾ ਹਿੱਸਾ ਸ਼ਕਤੀਸ਼ਾਲੀ ਹੋਣਾ ਚਾਹੀਦਾ ਹੈ ਔਰ ਸ਼ਬਦ ਦਾ ਮਤਲਬ ਬੰਦੇ ਦੀ ਆਤਮਾ ਜਿਹੜੀ ਬਲਵਾਨ ਹੋਣੀ ਚਾਹੀਦੀ।